ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੁਸੀਂ ਇੱਕ ਵਾਰ ਫਿਰ ਤੋਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਪਿਛਲੇ ਕੁਝ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿਵੇਂ ਦੁਬਈ ਵਾਲਿਆਂ ਨੇ ਕੁਦਰਤ ਨਾਲ ਛੇੜਛਾੜ ਕੀਤੀ, ਕਿਵੇਂ ਉੱਥੇ ਇੱਕ ਬੱਦਲ ਬਣਾ ਕੇ, ਇੱਕ ਕੈਮੀਕਲ ਛਿੜਕ ਕੇ, ਛਿੜਕਾਅ ਕਰਕੇ ਉਸ ਰਾਹੀਂ ਮੀਂਹ ਪਵਾਇਆ ਜਾਂਦਾ ਸੀ। ਹਾਲਾਂਕਿ ਇਹ ਚੀਜ਼ਾਂ ਕਈ ਦੇਸ਼ਾਂ ਵੱਲੋਂ ਕੀਤੀਆਂ ਜਾਂਦੀਆਂ ਨੇ, ਜਿੱਥੇ ਜ਼ਿਆਦਾਤਰ ਮੀਂਹ ਨਹੀਂ ਪੈਂਦਾ, ਉੱਥੇ ਇਸ ਤਰ੍ਹਾਂ ਦਾ ਕੈਮੀਕਲ ਰਾਹੀਂ ਮੀਂਹ ਪਵਾਇਆ ਜਾਂਦਾ। ਪਰ ਉਹ ਕਦੇ-ਕਦੇ ਮੀਂਹ ਲੋਕਾਂ ਲਈ ਆਫਤ ਬਣ ਜਾਂਦਾ, ਇੱਕ ਵੱਡੀ ਘਟਨਾ ਦਾ ਰੂਪ ਲੈ ਲੈਂਦਾ। ਉਹ ਕਿਸ ਤਰ੍ਹਾਂ ਇਹ ਘਟਨਾ ਦਾ ਰੂਪ ਲੈਂਦਾ ਤੇ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਇੱਕ ਵੀਡੀਓ ਦੇਖੋ ਜਿਸ ਵਿੱਚ ਕਿਵੇਂ ਨੁਕਸਾਨ ਹੋਇਆ ਦੁਬਈ ਦਾ, ਫਿਰ ਆਪਾਂ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ। ਇਹ ਉਹ ਵੀਡੀਓ ਆ ਜੋ ਤੁਸੀਂ ਆਪਣੇ ਸਕਰੀਨ ਤੇ ਦੇਖ ਰਹੇ ਹੋ ਕਿ ਕਿਵੇਂ ਉੱਥੇ ਤਬਾਹੀ ਮੱਚੀ, ਕਿਵੇਂ ਜੋ ਕੁਦਰਤੀ ਆਫਤ ਆਈ। ਇਹ ਕੁਦਰਤੀ ਆਫਤ ਤਾਂ ਨਹੀਂ, ਮੈਨ ਕ੍ਰੀਏਟ ਅਸੀਂ ਕਹਿ ਸਕਦੇ ਹਾਂ ਕਿ ਇੱਕ ਬੰਦੇ ਵੱਲੋਂ ਬਣਾਈ ਗਈ ਇਹ ਚੀਜ਼ ਜੋ ਕੁਦਰਤ ਦੇ ਉਲਟ ਸੀ, ਤੇ ਕੁਦਰਤ ਨੇ ਫਿਰ ਉਸ ਨੂੰ ਕਿਵੇਂ ਉਲਟਾ ਕੀਤਾ, ਉਲਟਾ ਕਰਕੇ ਵਿਖਾਇਆ, ਇਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਕਿਵੇਂ ਕੁਦਰਤ ਨਾਲ ਛੇੜਛਾੜ ਹੋਈ, ਕਿਵੇਂ ਫਿਰ ਕੁਦਰਤ ਨੇ ਲੋਕਾਂ ਨੂੰ ਵਾਪਸ ਦਿੱਤਾ। ਇਹ ਗੱਲ ਯਾਦ ਰੱਖਿਓ, ਜੋ ਕੁਦਰਤ ਨੂੰ ਦਓਗੇ ਉਹ ਤੁਹਾਨੂੰ ਵਾਪਸ ਮਿਲੇਗਾ। ਕਿਵੇਂ ਦੁਬਈ ਦੇ ਵਿੱਚ ਕੁਦਰਤੀ ਆਫਤ ਆਈ, ਕੁਦਰਤੀ ਆਫਤ ਘੱਟ, ਬੰਦੇ ਵੱਲੋਂ ਆਫਤ ਜ਼ਿਆਦਾ ਪੈਦਾ ਕੀਤੀ ਗਈ। ਉਹ ਵੀਡੀਓ ਆ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਚੱਲ ਰਹੀ ਆ, ਤੇ ਕਿਵੇਂ ਉੱਥੇ ਨੁਕਸਾਨ ਹੋਇਆ, ਕਿਵੇਂ ਹੜ੍ਹ ਆਏ, ਕਿਵੇਂ ਜੋ ਬਹੁਤ ਜ਼ਿਆਦਾ ਮਾਤਰਾ ਵਿੱਚ ਮੀਂਹ ਪਿਆ, ਬਾਕੀ ਮੀਂਹ ਪਿਆ, ਪਰ ਜੋ ਸਿੱਧੀ ਰੋਡ ਤੇ ਸੀ, ਉਹਦੇ ਘੱਟ ਜ਼ਿਆਦਾ ਪਿਆ, ਜਿਸ ਕਰਕੇ ਉੱਥੇ ਇੰਨੀ ਤਬਦੀਲੀ ਹੋਈ, ਇੰਨੀ ਕੁਦਰਤੀ ਆਫਤ ਆਈ, ਜਿਹਨੇ ਲੋਕਾਂ ਦੇ ਜੀਵਨ ਨੂੰ ਅਸਤ ਵਿਅਸਤ ਕਰ ਦਿੱਤਾ ਤੇ ਜ਼ਿੰਦਗੀਆਂ ਨੂੰ ਇੱਕ ਸਮਾਂ ਰੋਕ ਦਿੱਤਾ। ਕਹਿੰਦੇ ਨੇ ਕਿ ਦੁਬਈ ਜੋ ਦੁਨੀਆ 'ਚ ਹਾਲਾਤ ਸਭ ਥਾਂ ਇੱਕੋ ਜਿਹੇ ਹੁੰਦੇ ਨੇ, ਜਦੋਂ ਕੁਦਰਤੀ ਆਫਤ ਆਉਂਦੀ ਆ, ਉਹ ਦੁਬਈ ਦੇ ਵਿੱਚ ਦੇਖੀ। ਸੜਕਾਂ ਤੇ ਪਾਣੀ, ਏਅਰਪੋਰਟ ਤੇ ਪਾਣੀ, ਮਾਲਾਂ ਦੇ ਵਿੱਚ ਪਾਣੀ, ਸਾਰੇ ਬਾਜ਼ਾਰਾਂ ਦੇ ਵਿੱਚ ਪਾਣੀ ਕਿਵੇਂ ਫੈਲਿਆ, ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਜੋ ਕੁਦਰਤ ਨਾਲ ਛੇੜਛਾੜ ਕੀਤੀ, ਉਸ ਨਾਲ ਛੇੜਛਾੜ ਦਾ ਨਤੀਜਾ ਆਖਰ ਕੀ ਮਿਲਿਆ, ਕਿਵੇਂ ਲੋਕਾਂ ਦੇ ਘਰਾਂ ਵਿੱਚ ਪਾਣੀ ਭਰ ਗਿਆ, ਲੋਕਾਂ ਦੀ ਜ਼ਿੰਦਗੀ ਅਸਤ ਵਿਅਸਤ।
ਜਦੋਂ ਨੁਕਸਾਨ ਹੁੰਦਾ ਤਾਂ ਫਿਰ ਜਿਹੜੀ ਨੁਕਸਾਨ ਤੋਂ ਰੋਕਣ ਦੀ ਸਥਿਤੀ ਹੁੰਦੀ ਆ, ਉਹ ਇੱਕੋ ਜਿਹੀ ਹੁੰਦੀ ਆ। ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਕਿ ਉਹ ਦੇਸ਼ ਵੱਡਾ ਜਾਂ ਛੋਟਾ ਜਾਂ ਸਾਡੇ ਕੋਲੋਂ ਜ਼ਿਆਦਾ ਟੈਕਨੋਲੋਜੀ ਦੇ ਵਿੱਚ ਆ, ਪਰ ਜਦੋਂ ਵਿਨਾਸ਼ ਹੁੰਦਾ ਨਾ, ਤਾਂ ਉਹਦੀ ਫਿਰ ਤਸਵੀਰ ਇੱਕੋ ਹੀ ਸਾਹਮਣੇ ਨਿਕਲ ਕੇ ਆਉਂਦੀ ਆ। ਜੋ ਹੁਣ ਤੁਸੀਂ ਦੁਬਈ ਦੀਆਂ ਤਸਵੀਰਾਂ ਦੇਖ ਰਹੇ ਹੋ, ਦੁਬਈ ਦੇ ਵਿੱਚ ਕੀ ਹੋਇਆ, ਕਿਵੇਂ ਕੁਦਰਤੀ ਜੋ ਮੀਂਹ ਪਵਾਇਆ ਸੀ, ਉਸ ਮੀਂਹ ਨੇ ਕਿਵੇਂ ਨੁਕਸਾਨ ਕੀਤਾ। ਤੇ ਤੁਸੀਂ ਦੇਖੋ ਉਹ ਜੋ ਹਨੇਰੀ ਆ ਕਿਸ ਤਰ੍ਹਾਂ ਚੱਲੀ ਆ, ਕਿੰਨੀ ਤੇਜ਼ ਚੱਲੀ ਆ ਤੇ ਉਸ ਹਨੇਰੀ ਨੇ ਕਿੰਨਾ ਨੁਕਸਾਨ ਕਰਿਆ, ਇਹ ਵੀ ਅਸੀਂ ਵੀਡੀਓ ਵਿੱਚ ਦੇਖਿਆ। ਸੋ ਹੁਣ ਆਪਾਂ ਦੇਖੋ, ਇਹ ਤਾਂ ਸੀ ਕੁਦਰਤ ਜੋ ਉੱਥੇ ਨੁਕਸਾਨ ਹੋਇਆ ਜਾਂ ਮੀਂਹ ਪਿਆ, ਲੋਕਾਂ ਦੀ ਜ਼ਿੰਦਗੀ, ਜੀਵਨ ਨੂੰ ਉਹਨਾਂ ਨੇ ਬਦਲ ਕੇ ਰੱਖ ਦਿੱਤਾ। ਐਸੀਆਂ ਪਰਿਸਥਿਤੀਆਂ ਪੈਦਾ ਹੋਈਆਂ ਕਿ ਲੋਕਾਂ ਦੀ ਜ਼ਿੰਦਗੀ ਰੁਕ ਗਈ, ਥੰਮ ਗਈ ਤੇ ਲੋਕ ਸੋਚਣ ਤੇ ਮਜਬੂਰ ਹੋ ਗਏ ਕਿ ਕਰੀਏ ਤਾਂ ਕੀ ਕਰੀਏ। ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਅਸੀਂ ਕੀ ਕਰੀਏ, ਕਿਉਂਕਿ ਜਦੋਂ ਵਿਨਾਸ਼ ਹੁੰਦਾ ਨਾ, ਤਾਂ ਫਿਰ ਲੋਕ ਇੱਧਰ ਉੱਧਰ ਭੱਜਦੇ ਨੇ ਕਿ ਅਸੀਂ ਬਚ ਸਕੀਏ, ਪਰ ਵਿਨਾਸ਼ ਤੋਂ ਨਾ ਤਾਂ ਕੋਈ ਬਚ ਸਕਿਆ ਤੇ ਨਾ ਹੀ ਕਿਸੇ ਨੇ ਬਚਣਾ। ਪਰ ਕੁਦਰਤ ਨਾਲ ਜੋ ਛੇੜਛਾੜ ਹੋਈ, ਉਸ ਕੁਦਰਤ ਨੇ ਇਹਨਾਂ ਨੂੰ ਕੀ ਦਿੱਤਾ, ਉਹ ਵੀ ਇਹ ਜਾਣਦੇ ਨੇ। ਕਿਵੇਂ ਹਵਾਈ ਜਹਾਜ਼ਾਂ ਦੀਆਂ ਜੋ ਸੇਵਾਵਾਂ ਨੇ ਉਹ ਰੁਕੀਆਂ, ਕਿਵੇਂ ਇਹਨਾਂ ਦਾ ਜਲਵਾਯੂ ਜਾਂ ਲਾ ਲਓ ਬਈ ਇਹਨਾਂ ਦਾ ਆਵਾਜਾਈ ਅਸਤ ਵਿਅਸਤ ਹੋਈ, ਕਿਵੇਂ ਇੱਕਦਮ ਜ਼ਿੰਦਗੀ ਰੁਕ ਗਈ, ਐਡੇ ਵੱਡੇ ਵਿਕਸਿਤ ਦੇਸ਼ਾਂ ਵਿੱਚ ਵੀ ਇੱਕਦਮ ਜ਼ਿੰਦਗੀ ਰੁਕ ਗਈ। ਉਸ ਜ਼ਿੰਦਗੀ ਰੁਕਣ ਨਾਲ ਕੀ ਹੁੰਦਾ, ਕਿਵੇਂ ਲੋਕਾਂ ਦੀ ਕੰਮਾਂ 'ਤੇ ਪ੍ਰਭਾਵ ਪੈਂਦਾ, ਕਿਵੇਂ ਲੋਕ ਆਪਣੇ ਘਰਾਂ ਦੇ ਵਿੱਚ ਕੈਦ ਹੋ ਜਾਂਦੇ ਨੇ, ਇਹ ਕੋਈ ਨਵੀਂ ਗੱਲ ਨਹੀਂ। ਜਿੱਥੇ ਵੀ ਕਿਤੇ ਵਿਨਾਸ਼ ਹੁੰਦਾ, ਉੱਥੇ ਇਹੋ ਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ। ਪਰ ਜੋ ਕੁਦਰਤ ਨਾਲ ਛੇੜਛਾੜ ਹੁੰਦੀ ਆ, ਕੁਦਰਤ ਫਿਰ ਆਪਣਾ ਭਿਆਨਕ ਰੂਪ ਦਿਖਾਉਂਦੀ ਆ। ਉਸ ਭਿਆਨਕ ਰੂਪ ਦੇ ਵਿੱਚ ਅੱਜ ਕੱਲ੍ਹ ਦੁਬਈ ਵੀ ਨਿਕਲ ਰਿਹਾ, ਚੱਲ ਰਿਹਾ ਉਸ ਭਿਆਨਕ ਦੁਨੀਆ ਦੇ ਵਿੱਚ। ਤੇ ਹੁਣ ਤੁਹਾਨੂੰ ਅਸੀਂ ਇੱਕ ਉਹ ਵੀਡੀਓ ਦਿਖਾਵਾਂਗੇ ਜਿਹਦੇ ਵਿੱਚ ਕਲਾਊਡ ਸੀਡਿੰਗ ਕਿਵੇਂ ਕੀਤੀ ਜਾਂਦੀ ਆ, ਕਲਾਊਡ ਕਿਵੇਂ ਬਣਾਏ ਜਾਂਦੇ ਨੇ, ਫਿਰ ਉਹਨਾਂ ਨੂੰ ਕਿਵੇਂ ਉੱਪਰ ਛੱਡਿਆ ਜਾਂਦਾ ਵਾ, ਕਿਵੇਂ ਇਸ ਵਾਤਾਵਰਨ ਨਾਲ ਖਿਲਵਾੜ ਕੀਤਾ ਜਾਂਦਾ, ਜਿੱਥੇ ਨਹੀਂ ਪੈਂਦਾ ਮੀਂਹ ਉੱਥੇ ਕਿਵੇਂ ਮੀਂਹ ਪਵਾਇਆ ਜਾਂਦਾ, ਉਹ ਵੀ ਅਸੀਂ ਇੱਕ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਫਿਰ ਤੁਸੀਂ ਆਪਣੇ ਵਿਚਾਰ ਦਿਓ। ਵੀਡੀਓ ਨਿਕਲ ਕੇ ਸਾਹਮਣੇ ਆਈ ਸੀ, ਤੁਸੀਂ ਦੇਖੋ ਕਿਵੇਂ ਕਲਾਊਡ ਸੀਡਿੰਗ ਕੀਤੀ ਜਾਂਦੀ ਹੈ, ਕਿਵੇਂ ਕੁਦਰਤੀ ਮੀਂਹ ਪਵਾਏ ਜਾਂਦੇ ਨੇ, ਦੇਖ ਸਕਦੇ ਹੋ। ਇਸ ਕਲਾਊਡ ਸੀਡਿੰਗ ਰਾਹੀਂ ਜੋ ਕਲਾਊਡ ਬਣਾ ਕੇ ਉੱਪਰ ਛੱਡੇ ਜਾਂਦੇ ਨੇ, ਫਿਰ ਉਹਨਾਂ ਨਾਲ ਮੀਂਹ ਪੈਂਦਾ। ਇਹੋ ਜਿਹੇ ਚੀਜ਼ਾਂ ਜੋ ਹੋ ਰਹੀਆਂ ਨੇ, ਇੱਕ ਵਾਰ ਤੁਹਾਨੂੰ ਫਿਰ ਅਸੀਂ ਵੀਡੀਓ ਦਿਖਾ ਦਿੰਦੇ ਹਾਂ ਤੇ ਕਿਵੇਂ ਇਹ ਕਲਾਊਡ ਸੀਡਿੰਗ ਹੋ ਰਹੀ ਹੈ।
ਸੋ ਇਹ ਗੱਲ ਦੇਖਣ ਨੂੰ ਮਿਲ ਜਾਂਦੀ ਹੈ ਕਿ ਜਦੋਂ ਤੁਸੀਂ ਕੁਦਰਤ ਨਾਲ ਖਿਲਵਾੜ ਕਰਦੇ ਹੋ, ਕੁਦਰਤ ਦੀ ਬਣਾਈ ਦੁਨੀਆ ਨਾਲ ਛੇੜਛਾੜ ਕਰਦੇ ਹੋ, ਤਾਂ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਕੁਦਰਤ ਆਪਣਾ ਰੂਪ ਤੁਹਾਨੂੰ ਜ਼ਰੂਰ ਦਿਖਾਉਂਦੀ ਆ। ਜੋ ਚੀਜ਼ ਤੁਸੀਂ ਕੁਦਰਤ ਨੂੰ ਦਿੰਦੇ ਹੋ ਨਾ, ਫਿਰ ਉਹ ਤੁਹਾਨੂੰ ਵਾਪਸ ਵੀ ਮਿਲਦੀ ਹੈ, ਉਸੇ ਤਰੀਕੇ ਮਿਲਦੀ ਆ। ਜਿੰਨੇ ਜ਼ੋਰਾਂ ਸ਼ੋਰਾਂ ਨਾਲ ਤੁਸੀਂ ਕੁਦਰਤ ਨੂੰ ਕੋਈ ਨੁਕਸਾਨ ਪਹੁੰਚਾਓਗੇ ਜਾਂ ਉਹਦੇ ਜੋ ਚੱਕਰ ਆ, ਉਹਦੀ ਪ੍ਰਕਿਰਿਆ ਵਿੱਚ ਕੁਝ ਬਦਲਾਅ ਕਰੋਗੇ, ਤਾਂ ਉਹ ਵੀ ਤੁਹਾਡੀ ਜ਼ਿੰਦਗੀ ਵਿੱਚ ਉਸ ਤੋਂ ਜ਼ਿਆਦਾ ਹੀ ਬਦਲਾਅ ਕਰੂਗੀ। ਇੱਦਾਂ ਦੇ ਕੰਮਾਂ ਤੋਂ ਬਚੋ। ਜੋ ਕੁਦਰਤ ਨੇ ਜਿਸ ਤੇ ਦਿੱਤਾ, ਜਿੱਥੇ ਵੀ ਦਿੱਤਾ, ਜਿੰਨਾ ਕੁ ਵੀ ਦਿੱਤਾ, ਉਹ ਉੱਥੋਂ ਦੀ ਸੋਚ ਮੁਤਾਬਕ ਦਿੱਤਾ ਜਾਂ ਫਿਰ ਉੱਥੋਂ ਨੂੰ ਜੋ ਸੂਟ ਕਰਦਾ ਸੀ, ਉਸ ਦੇ ਅਕੋਰਡਿੰਗ ਕੁਦਰਤ ਨੇ ਉਹ ਚੀਜ਼ਾਂ ਉੱਥੇ ਦਿੱਤੀਆਂ। ਪਰ ਜਦੋਂ ਤੁਸੀਂ ਕੁਦਰਤ ਨਾਲ ਖਿਲਵਾੜ ਕਰਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਰੋਗੇ, ਤਾਂ ਕੁਦਰਤ ਤੁਹਾਨੂੰ ਬਖਸ਼ੇਗੀ ਨਹੀਂ, ਕਦੇ ਸਵੀਕਾਰ ਨਹੀਂ ਕਰੇਗੀ। ਸੋ ਉਸ ਤੋਂ ਵੀ ਜ਼ਿਆਦਾ ਆਪਣਾ ਭਿਆਨਕ ਰੂਪ ਦਿਖਾਊਗੀ, ਜੋ ਹੁਣ ਦੁਬਈ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਲੱਖਾਂ ਵੀਡੀਓ ਆਈਆਂ, ਹਜ਼ਾਰਾਂ ਨਿਊਜ਼ ਚੈਨਲਾਂ ਨੇ ਤਸਵੀਰਾਂ ਚਲਾਈਆਂ, ਪਰ ਉਹ ਇੱਕ ਦਿਖਾਉਣ ਤੋਂ ਬਿਨਾਂ ਹੋਰ ਉਹਨਾਂ ਕੋਲ ਕੋਈ ਪ੍ਰਯਾਸ ਨਹੀਂ। ਉਹ ਚੀਜ਼ਾਂ ਦਿਖਾਉਣ ਤੋਂ ਬਿਨਾਂ ਹੋਰ ਕੋਈ ਉਹਨਾਂ ਕੋਲ ਕੰਮ ਨਹੀਂ, ਕਿਉਂਕਿ ਕੁਦਰਤ ਨੇ ਉੱਥੋਂ ਜੋ ਸਿਸਟਮ ਸੀ ਉਹਨੂੰ ਤਹਿਸ ਨਹਿਸ ਕਰਕੇ ਦਿੱਤਾ। ਚਾਹੇ ਤੁਹਾਡਾ ਦੇਸ਼ ਜਿੱਡਾ ਮਰਜ਼ੀ ਟੈਕਨੋਲੋਜੀ ਦੇ ਵਿੱਚ ਬਿਹਤਰ ਆ, ਚਾਹੇ ਤੁਹਾਡਾ ਦੇਸ਼ ਟੈਕਨੋਲੋਜੀ ਦੇ ਵਿੱਚ ਜਿੰਨਾ ਮਰਜ਼ੀ ਅੱਗੇ ਆ, ਚਾਹੇ ਤੁਹਾਡੇ ਦੇਸ਼ ਨੇ ਜਿੰਨੀ ਮਰਜ਼ੀ ਤਰੱਕੀ ਕਰ ਲਈ, ਤੁਸੀਂ ਇੱਕ ਕੁਦਰਤ ਤੋਂ ਵੱਖਰੀ ਚੀਜ਼ ਬਣਾਤੀ, ਸਮੁੰਦਰ ਦੇ ਵਿੱਚ ਜ਼ਮੀਨ ਬਣਾ ਕੇ ਉੱਥੇ ਰਿਹਾਇਸ਼ ਕਰ ਲਈ, ਪਰ ਕਦੇ ਵੀ ਕੁਦਰਤ ਦੀ ਚੀਜ਼ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕਰੋਗੇ ਨਾ, ਤਾਂ ਉਹ ਰੁਕੂਗੀ ਨਹੀਂ, ਸਗੋਂ ਤੁਹਾਡਾ ਨੁਕਸਾਨ ਕਰਕੇ ਜਾਊ। ਜਿਸ ਤਰ੍ਹਾਂ ਪਾਣੀਆਂ ਦੇ ਉੱਪਰ ਤੁਸੀਂ ਜ਼ਮੀਨ ਬਣਾ ਕੇ ਉਸ ਦੀ ਜਗ੍ਹਾ ਨੂੰ ਘਟਾ ਰਹੇ ਹੋ, ਜਿਸ ਤਰ੍ਹਾਂ ਤੁਸੀਂ ਨਕਲੀ ਬੱਦਲ ਬਣਾ ਕੇ ਮੀਂਹ ਪਵਾ ਰਹੇ ਹੋ, ਉਸ ਦਾ ਖਮਿਆਜਾ ਤਾਂ ਭੁਗਤਣਾ ਪਊਗਾ। ਸੋ ਇੱਦਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ। ਜਿੱਥੇ ਵੀ ਕੁਦਰਤ ਨੇ ਜਿੰਨੀ ਕੁ ਵੀ ਚੀਜ਼ ਬਖਸ਼ੀ ਆ, ਉੱਥੇ ਉਹ ਹੋਣੀ ਆ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਜੋ ਤੁਹਾਨੂੰ ਮਿਲਣਾ, ਉਹ ਮਿਲ ਕੇ ਰਹਿਣਾ, ਉਸ ਨੂੰ ਵੀ ਕੋਈ ਰੋਕ ਨਹੀਂ ਸਕਦਾ। ਸੋ ਕੁਦਰਤ ਜੋ ਤੁਹਾਨੂੰ ਦਿੰਦੀ ਆ ਨਾ, ਉਸੇ ਵਿੱਚ ਖੁਸ਼ ਰਹੋ। ਹੁਣ ਦੇਖਿਆ ਜਾਂਦਾ ਕਿ ਦੁਬਈ ਦਾ ਤਾਪਮਾਨ ਬਹੁਤ ਜ਼ਿਆਦਾ ਸੀ, ਪਰ ਦੁਬਈ ਵਾਲਿਆਂ ਨੇ, ਚਲੋ ਇੱਕ ਗੱਲ ਤਾਂ ਵੱਖਰੀ ਆ, ਉਹਨਾਂ ਨੇ ਆਪਣੇ ਤਾਪਮਾਨ ਤੋਂ ਬਚਣ ਲਈ ਉੱਥੇ ਬਹੁਤ ਲੱਖਾਂ ਕਰੋੜਾਂ ਦਰਖਤ ਲਗਾਏ, ਜਿਸ ਕਰਕੇ ਉੱਥੇ ਦਾ ਟੈਂਪਰੇਚਰ ਘਟਿਆ ਵੀ। ਪਰ ਇੱਕ ਹੋਰ ਇਹਨਾਂ ਨੇ ਟੈਂਪਰੇਚਰ ਨੂੰ ਘਟਾਉਣ ਲਈ ਜੋ ਇਹ ਕਲਾਊਡ ਸੀਡਿੰਗ ਦੀ ਵਰਤੋਂ ਕੀਤੀ, ਕਿਉਂਕਿ ਇਹ ਵਰਤੋਂ ਜ਼ਿਆਦਾਤਰ ਉੱਥੇ ਕੀਤੀ ਜਾਂਦੀ ਹੈ ਜਿੱਥੇ ਨਹੀਂ ਮੀਂਹ ਪੈਂਦੇ। ਪਰ ਦੁਬਈ ਦੇ ਵਿੱਚ ਜਿੰਨਾ ਮੀਂਹ ਪੂਰੇ ਸਾਲ ਦਾ ਪੈਂਦਾ ਸੀ, ਉਹ ਮੀਂਹ ਇੱਕ ਇੱਕ ਦਿਨ 'ਚ ਪੈ ਗਿਆ। ਤੇ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਇਹਨਾਂ ਨੇ ਉੱਥੇ ਵੀ ਕਲਾਊਡ ਸੀਡਿੰਗ ਕਰਤੀ ਜਿੱਥੇ ਪਹਿਲਾਂ ਹੀ ਬੱਦਲਾਂ ਦੇ ਵਿੱਚ ਪਾਣੀ ਸੀ, ਜਿਸ ਕਰਕੇ ਉਹ ਪਾਣੀ ਦੀ ਮਾਤਰਾ ਜੋ ਬਹੁਤਾਂਤ ਮਾਤਰਾ ਵਿੱਚ ਪਾਣੀ ਡਿੱਗਿਆ ਥੱਲੇ ਮੀਂਹ ਦੇ ਰੂਪ ਵਿੱਚ, ਉਹਨੇ ਦੁਬਈ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਨੁਕਸਾਨ ਹੋਇਆ ਤਾਂ ਗੱਡੀਆਂ ਇਸ ਤਰ੍ਹਾਂ ਪਾਣੀ ਦੇ ਵਿੱਚ ਤੈਰਦੀਆਂ ਨਜ਼ਰ ਆਈਆਂ ਜਿਵੇਂ ਕਿਸ਼ਤੀਆਂ ਚੱਲ ਰਹੀਆਂ ਹੋਣ। ਸੋ ਇਹ ਕੁਦਰਤ ਨਾਲ ਖਿਲਵਾੜ ਹੈ। ਇਸ ਤਰ੍ਹਾਂ ਦੇ ਖਿਲਵਾੜ ਨਾ ਕਰੋ ਤਾਂ ਕਿ ਕੁਦਰਤ ਤੁਹਾਨੂੰ ਭਿਆਨਕ ਰੂਪ ਦਿਖਾਵੇ। ਇੰਨੀਆਂ ਤੇਜ਼ ਹਵਾਵਾਂ ਚੱਲੀਆਂ, ਦੁਬਈ ਇਸ ਪਰਿਸਥਿਤੀ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਸਾਡੇ ਜ਼ਿਆਦਾ ਮੀਂਹ ਨਹੀਂ ਪੈਂਦੇ, ਤਾਂ ਇਸ ਲਈ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ। ਪਰ ਕੁਦਰਤ ਕਦੋਂ, ਕਿੱਥੇ ਤੇ ਕੀ ਰੂਪ ਦਿਖਾ ਦੇਵੇ, ਇਹ ਕੋਈ ਨਹੀਂ ਜਾਣਦਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਨੂੰ ਸਮਝਣਾ ਜਾਂ ਉਸ ਦੀ ਬਣਾਈ ਦੁਨੀਆ ਦੇ ਵਿੱਚ ਜਾਣਨਾ ਜਾਂ ਉਸ ਦੀਆਂ ਕਰਾਮਾਤਾਂ ਨੂੰ ਜਾਣਨਾ ਜਾਂ ਉਸ ਦੇ ਕੰਮਾਂ ਨੂੰ ਜਾਣਨਾ, ਇਹ ਅੱਜ ਤੱਕ ਨਾ ਦੁਨੀਆ ਦੇ ਵਿੱਚ ਹੋ ਸਕਿਆ ਤੇ ਨਾ ਹੋ ਸਕਦਾ। ਸੋ ਇਸ ਵੀਡੀਓ ਵਿੱਚ ਇੰਨਾ ਕੁ, ਅਗਲੀ ਵੀਡੀਓ ਵਿੱਚ ਜਲਦ ਮਿਲਾਂਗੇ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਵਿਚਾਰ ਜ਼ਰੂਰ ਭੇਜਿਆ ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਭੇਜਿਆ ਕਰੋ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਸਤਿ ਸ੍ਰੀ ਅਕਾਲ।